ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਅਫਗਾਨੀ ਸਲਵਾਰ ਦੇ ਨਾਲ ਕੁੜਤੀ ਤਿਆਰ ਕਰਕੇ ਦਿਖਾਵਾਂਗੇ ਜੀ। ਕੱਲ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਅਫਗਾਨੀ ਸਲਵਾਰ ਦੀ ਤੇ ਨਾਲੇ ਕੁੜਤੀ ਦੀ ਕਟਿੰਗ ਦੀ ਸਾਰੀ ਸਟੈਪ ਬਾਈ ਸਟੈਪ ਦੱਸਿਆ ਸੀ ਵੀ ਕਿੱਦਾਂ ਇਸ ਦੀ ਕਟਿੰਗ ਹੁੰਦੀ ਆ। ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਇਸ ਦੀ ਸਟਿਚਿੰਗ ਕਿੱਦਾਂ ਕਰਨੀ ਹੈਗੀ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀ ਸਿਲਾਈ ਲਗਾ ਲੈਣੀ ਹੈਗੀ। 2-3 ਇੰਚ ਛੱਡ ਕੇ ਆਪਾਂ ਨੀਚੇ ਇੱਕ ਨਿਸ਼ਾਨੀ ਲਾਈ ਹੈਗੀ, ਉਹ ਤੁਹਾਨੂੰ ਸਿਲਾਈ ਲਾਉਣ ਤੋਂ ਬਾਅਦ ਦੱਸਾਂਗੇ ਵੀ ਉਹ ਆਪਾਂ ਕਿਉਂ ਲਗਾਈ ਹੈਗੀ। ਜੇ ਤੁਹਾਡੇ ਆਸਣ ਨੂੰ ਪਲਾਜ਼ੋ ਆ ਚਾਹੇ ਅਫਗਾਨੀ ਸਲਵਾਰ ਖਿੱਚ ਪੈਂਦੀ ਹੈ ਤਾਂ ਇਸ ਤਰ੍ਹਾਂ ਸਿਲਾਈ ਲਗਾਉਣੀ ਚਾਹੀਦੀ ਹੈ। ਜਿੱਥੇ ਤੱਕ ਆਪਾਂ ਨਿਸ਼ਾਨੀ ਲਾਈ ਸੀ ਉੱਥੇ ਤੱਕ ਆਪਾਂ ਓਪਨ ਛੱਡ ਦੇਣਾਗਾ। ਐਸੇ ਤਰ੍ਹਾਂ ਹੀ ਆਪਾਂ ਜੀ ਦੂਸਰੇ ਪਾਸੇ ਆਸਣ ਵਾਲੀ ਸਿਲਾਈ ਲਗਾ ਲੈਣੀ ਹੈਗੀ। ਇਹ ਵੀ ਆਪਾਂ ਜੀ ਜਿੱਦਾਂ ਪਹਿਲੇ ਆਸਣ ਤੇ ਸਿਲਾਈ ਲਗਾਈ ਸੀ ਐਦਾਂ 3 ਇੰਚ ਲਾ ਲਓ, 2 ਲਾ ਲਓ, 4 ਲਾ ਲਓ, ਆਪਣੀ ਮਰਜ਼ੀ ਨਾਲ ਨਾਲ ਨੀਚੇ ਓਪਨ ਛੱਡਣਾ ਆਪਾਂ। ਹੁਣ ਆਪਾਂ ਇਹਨਾਂ ਨੂੰ ਦੋਵੇਂ ਪੱਲਿਆਂ ਨੂੰ ਜੀ ਖੋਲ੍ਹ ਲੈਣਾ, ਫਰੰਟ ਵਾਲੇ ਨੂੰ ਵੀ ਬੈਕ ਵਾਲੇ ਨੂੰ ਵੀ। ਖੋਲ੍ਹਣ ਤੋਂ ਬਾਅਦ ਐਦਾਂ ਜੀ ਸਿੱਧੇ ਪਾਸੇ ਆਪਸ 'ਚ ਮਿਲਾ ਕੇ ਆਪਾਂ ਰੱਖ ਲੈਣੇ ਨੇ। ਆਹ ਦੇਖੋ ਜੀ, ਆ ਵੀ ਆਸਣ ਵਾਲੀ ਸਿਲਾਈ ਹੋ ਗਈ, ਉਹ ਵੀ। ਹੁਣ ਆਪਾਂ ਸਾਈਡ ਵਾਲੀ ਸਿਲਾਈ ਲਗਾਉਣੀ ਹੈਗੀ। ਦੋਵੇਂ ਪੱਲੇ ਆਪਸ ਵਿੱਚ ਮਿਲਾ ਕੇ ਜੀ ਆਪਾਂ ਸਿਲਾਈ ਬਹੁਤ ਹੀ ਆਰਾਮ ਦੇ ਨਾਲ ਲਾ ਲੈਣੀ ਹੈਗੀ, ਕਾਹਲੀ ਨਹੀਂ ਕਰਨੀ ਹੈਗੀ ਜ਼ਿਆਦਾ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਅਫਗਾਨੀ ਸਲਵਾਰ ਜੀ ਗਰਮੀਆਂ ਦੇ ਵਿੱਚ ਬਹੁਤ ਹੀ ਕੰਫਰਟੇਬਲ ਰਹਿੰਦੀ ਹੈਗੀ। ਇਹ ਵਾਲਾ ਸੂਟ ਜੀ ਆਪਾਂ 13-14 ਸਾਲਾਂ ਦੀ ਗੁੜੀਆ ਦਾ ਤਿਆਰ ਕੀਤਾ ਗਾ। ਬੱਚਿਆਂ ਦੇ ਲਈ ਖੁੱਲੀ ਜੀ ਕੁੜਤੀ ਦੇ ਨਾਲ ਅਫਗਾਨੀ ਸਲਵਾਰ ਬਹੁਤ ਹੀ ਵਧੀਆ ਲੱਗਦੀ ਆ, ਪਾਇਆ ਹੋਇਆ ਸੂਟ ਬਹੁਤ ਹੀ ਸੋਹਣਾ ਲੱਗਦਾ ਗਾ। ਐਸੇ ਤਰ੍ਹਾਂ ਹੀ ਜੀ ਆਪਾਂ ਦੂਜੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਨਾ ਹੀ ਜੀ ਅਫਗਾਨੀ ਸਲਵਾਰ ਨੂੰ ਬਣਾਉਣ ਨੂੰ ਜ਼ਿਆਦਾ ਟਾਈਮ ਲੱਗਦਾ, ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਅਫਗਾਨੀ ਸਲਵਾਰ ਤਿਆਰ ਹੋ ਜਾਂਦੀ ਹੈ ਜੀ। ਕਈ ਵਾਰ ਕੀ ਕਰਦੇ ਆ ਨਾ ਜੀ, ਆਪਾਂ ਸਟ੍ਰੇਟ ਸਲਵਾਰ ਬਣਾ ਕੇ ਜਾਂ ਦੂਸਰੀ ਨਾਰਮਲ ਸਲਵਾਰ ਬਣਾ ਕੇ ਉਹਦੇ ਪੌਂਚਿਆਂ 'ਤੇ ਵਲ ਪਾ ਲੈਂਦੇ ਆਂਗੇ, ਅਫਗਾਨੀ ਲੁੱਕ ਦੇ ਦਿੰਦੇ ਆ। ਉਹਦੇ 'ਚ ਕੀ ਹੁੰਦਾ, ਜਿਹੜੇ ਆਪਣੇ ਪਿਛਲੀ ਪੌਂਚੇ ਵਾਲੀ ਸਿਲਾਈ ਹੁੰਦੀ ਆ ਉੱਥੋਂ ਸਲਵਾਰ ਉੱਪਰ ਚੱਕੀ ਜਾਂਦੀ ਹੈ ਜੀ। ਕਦੇ ਵੀ ਆਪਾਂ ਨੂੰ ਅਫਗਾਨੀ ਸਲਵਾਰ ਇੱਦਾਂ ਸਟ੍ਰੇਟ ਸਲਵਾਰ 'ਤੇ ਵਲ ਪਾ ਕੇ ਜਾਂ ਨਾਰਮਲ ਸਲਵਾਰ 'ਤੇ ਵਲ ਪਾ ਕੇ ਰੈਡੀ ਨਹੀਂ ਕਰਨੀ ਚਾਹੀਦੀ। ਅਫਗਾਨੀ ਸਲਵਾਰ ਆਪਾਂ ਨੂੰ ਇੱਦਾਂ ਹੀ ਕਟਾਈ ਕਰਕੇ ਰੈਡੀ ਕਰਨੀ ਚਾਹੀਦੀ ਹੈਗੀ। ਹੁਣ ਆਪਾਂ ਇਸ ਦੀਆਂ ਮੂਹਰੀਆਂ ਬਣਾਉਣੀਆਂ ਨੇ ਜੀ, ਇਸ ਤਰ੍ਹਾਂ ਆਪਾਂ ਵਲ ਪਾ ਲੈਣੇ ਨੇ।
ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਜੀ, ਆਪਾਂ ਅਫਗਾਨੀ ਸੂਟ ਦੀ ਸਾਰੇ ਦੀ ਕਟਿੰਗ ਦੀ ਵੀਡੀਓ ਵੀ ਪਾਈ ਸੀ, ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਇਸ ਦੀ ਕਟਿੰਗ ਦੀ ਵੀਡੀਓ ਵੀ ਦੇਖ ਸਕਦੇ ਹੋਗੇ। ਇਸ ਤਰ੍ਹਾਂ ਜੀ ਪੌਂਚਿਆਂ ਤੇ ਛੋਟੇ ਛੋਟੇ ਵਲ ਪਾ ਲੈਣੇ ਨੇ। ਐਸੇ ਤਰ੍ਹਾਂ ਹੀ ਜੀ ਦੂਜੇ ਪੌਂਚੇ ਤੇ ਵਲ ਪਾ ਲੈਣੇ ਨੇ। ਦੋਵੇਂ ਪੌਂਚਿਆਂ ਤੇ ਆਪਾਂ ਵਲ ਪਾ ਲੈਣੇ ਨੇ। ਪਹਿਲਾਂ ਵਲ ਪਾਉਣ ਤੋਂ ਬਾਅਦ ਫਿਰ ਆਪਾਂ ਪੌਂਚਾ ਮਤਲਬ ਕਿ ਇਸ ਸਲਵਾਰ ਦੇ ਨਾਲ ਅਟੈਚ ਕਰਨਾ ਗਾ। ਪੌਂਚਾ ਤੁਸੀਂ ਆਪਦੀ ਮਰਜ਼ੀ ਮੁਤਾਬਕ ਜਿੱਦਾਂ ਤੁਹਾਨੂੰ ਪਸੰਦ ਆ ਚੌੜਾ ਵੀ ਅਟੈਚ ਕਰ ਸਕਦੇ ਹੋਗੇ, 2 ਇੰਚ ਦਾ, 3 ਇੰਚ ਦਾ, 5 ਇੰਚ ਦਾ। ਜ਼ਿਆਦਾ ਚੌੜਾ ਤਾਂ ਫਿਰ ਅਫਗਾਨੀ ਸਲਵਾਰ 'ਚ ਸੋਹਣਾ ਨਹੀਂ ਲੱਗਦਾ। ਆਪਾਂ ਜੀ 2 ਇੰਚ ਦਾ ਪੌਂਚਾ ਲਗਾਇਆ ਇਸ ਦੇ ਨੀਚੇ। ਇਸ ਤਰ੍ਹਾਂ ਜੀ ਵਲ ਪਾ ਲੈਣੇ ਨੇ। ਵਲ ਪਾਉਣ ਤੋਂ ਬਾਅਦ ਧਾਗਾ ਕੱਟ ਕਰ ਲੈਣਾ ਗਾ। ਆ ਦੇਖੋ ਜੀ, ਵਲ ਪਾਏ ਗਏ ਆਪਣੇ। ਆਪਣਾ ਇਹ ਜੀ 13.5 ਇੰਚ ਦਾ ਮਤਲਬ ਵਲ ਪਾ ਕੇ ਰੈਡੀ ਹੋਇਆਗਾ ਪੌਂਚਾ, 13.5 ਇੰਚ ਆ। 6 ਇੰਚ ਦਾ ਆਪਾਂ ਪੌਂਚਾ ਬਣਾਉਣਾ ਗਾ, 12 ਇੰਚ ਰਹਿ ਜੂਗਾ ਡਬਲ ਕਰਕੇ। ਡਬਲ ਕਰਕੇ ਜੀ 6 ਇੰਚ ਦਾ ਪੌਂਚਾ ਬਣ ਜੂਗਾ। ਆ ਦੇਖੋ ਜੀ, ਆਪਾਂ ਬੁਕਰਮ ਪ੍ਰੈਸ ਦੇ ਨਾਲ ਕੱਪੜੇ ਤੇ ਪੇਸਟ ਕੀਤੀ ਹੋਈ ਆ, ਇੱਕ ਪਾਸਿਓਂ ਆਪਾਂ ਵਿੱਚ ਨੂੰ ਫੋਲਡ ਕੀਤੀ ਹੋਈ ਹੈਗੀ ਪ੍ਰੈਸ ਦੇ ਨਾਲ ਹੀ। ਹੁਣ ਇਸ ਤਰ੍ਹਾਂ ਜੀ ਆਪਾਂ ਕੱਪੜੇ ਦੇ ਮਤਲਬ ਸਲਵਾਰ ਦੇ ਉਲਟੇ ਪਾਸੇ ਧਰ ਕੇ ਸਿਲਾਈ ਲਗਾਉਣੀ ਆ। ਦੇਖੋ ਜੀ, ਸਲਵਾਰ ਦਾ ਉਲਟਾ ਪਾਸਾ ਗਾ। ਜੇ ਆਪਾਂ ਸਿੱਧੇ ਪਾਸੇ ਲਾਵਾਂਗੇ, ਫਿਰ ਜਦੋਂ ਆਪਾਂ ਉੱਪਰਲੀ ਸਿਲਾਈ ਲਗਾਵਾਂਗੇ ਨਾ, ਉਹਦੇ ਵਿੱਚ ਸਫਾਈ ਨਹੀਂ ਆਊਗੀ, ਕੋਈ ਸਿਲਾਈ ਨੀਚੇ ਰਹਿ ਜੂਗੀ, ਕੋਈ ਉੱਪਰ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਆ, ਉਲਟੇ ਪਾਸੇ ਪੌਂਚਾ ਧਰਨਾ ਗਾ। ਸਲਵਾਰ ਦੇ ਉਲਟੇ ਪਾਸੇ ਪੌਂਚਾ ਧਰ ਕੇ ਇੱਦਾਂ ਸਿਲਾਈ ਲਗਾ ਲੈਣੀ ਆ। ਜਿਹੜਾ ਉੱਪਰਲਾ ਕੱਪੜਾ ਆਪਣਾ ਫੋਲਡ ਕੀਤਾ ਹੋਇਆ, ਉਸ ਨੂੰ ਆਪਾਂ ਉੱਪਰ ਚੱਕੀ ਜਾਣਾ ਤਾਂ ਕਿ ਸਿਲਾਈ ਦੇ ਵਿੱਚ ਨਾ ਆਵੇ। ਇਸ ਤਰ੍ਹਾਂ ਜੀ ਸਿਲਾਈ ਲਗਾਉਣ ਤੋਂ ਬਾਅਦ ਆ ਦੇਖੋ ਜੀ, ਆਹ ਸਲਵਾਰ ਦਾ ਸਿੱਧਾ ਪਾਸਾ ਗਾ। ਇਸ ਤਰ੍ਹਾਂ ਜੀ ਸਿੱਧਾ ਕਰ ਲੈਣਾ ਗਾ। ਸਲਵਾਰ ਦਾ ਇਹ ਸਿੱਧਾ ਪਾਸਾ ਆ ਗਿਆ ਜੀ। ਇਹਦੇ ਉੱਪਰ ਇਸ ਤਰ੍ਹਾਂ ਇਹ ਕੱਪੜਾ ਧਰ ਕੇ ਹੁਣ ਆਪਾਂ ਸਿਲਾਈ ਲਗਾ ਲੈਣੀ ਹੈਗੀ, ਟੌਪ ਸਟਿਚ ਲਗਾ ਲੈਣੀ ਹੈਗੀ। ਤੁਸੀਂ ਚਾਹੋ ਤਾਂ ਇਹਦੇ ਉੱਤੇ ਕੋਈ ਲੈਸ ਵਗੈਰਾ ਵੀ ਯੂਜ਼ ਕਰ ਸਕਦੇ ਹੋਗੇ। ਆ ਜਿੱਦਾਂ ਆਪਾਂ ਕੱਪੜਾ ਧਰਿਆ ਗਾ, ਇਹਦੇ ਨੀਚੇ ਲੈਸ ਧਰ ਕੇ ਵੀ ਤੁਸੀਂ ਸਿਲਾਈ ਲਗਾ ਸਕਦੇ ਹੋਗੇ। ਲੈਸ ਦੇ ਨਾਲ ਵੀ ਲੁੱਕ ਬਹੁਤ ਹੀ ਪਿਆਰੀ ਬਣ ਜਾਂਦੀ ਹੈਗੀ। ਇੱਕ ਉੱਪਰ ਧਰ ਕੇ, ਇਹ ਕੱਪੜੇ ਦੇ ਨੀਚੇ ਧਰ ਕੇ ਲੈਸ ਦੀ ਲਾਈਨ ਕੱਢ ਸਕਦੇ ਹੋ। ਇੱਕ ਜਿੱਥੇ ਆ ਪੌਂਚੇ ਇਹਦਾ ਨੀਚਲਾ ਪਾਸਾ ਗਾ, ਉੱਥੇ ਵੀ ਇੱਕ ਲਾਈਨ ਕੱਢ ਸਕਦੇ ਹੋਗੇ। ਇਸ ਤਰ੍ਹਾਂ ਪੌਂਚਾ ਹੋਰ ਵੀ ਪਿਆਰਾ ਲੱਗਣ ਲੱਗ ਜੂਗਾ। ਇਸ ਤਰ੍ਹਾਂ ਜੀ ਇੱਕ ਸਿਲਾਈ ਆਪਾਂ ਨੀਚੇ ਲਗਾ ਲੈਣੀ ਹੈਗੀ। ਪੌਂਚਾ ਆਪਾਂ ਸਾਰਾ ਜੀ ਬਣਾਉਣਾ ਨਹੀਂ ਹੈਗਾ, ਬਸ ਦੋ ਸਿਲਾਈਆਂ ਹੀ ਲਗਾਉਣੀਆਂ ਨੇ, ਇੱਕ ਉੱਪਰ ਇੱਕ ਨੀਚੇ। ਇਸ ਤਰ੍ਹਾਂ ਜੀ ਆਪਾਂ ਦੋਵੇਂ ਪੌਂਚੇ ਤਿਆਰ ਕਰ ਲੈਣੇ ਨੇ। ਪੌਂਚੇ ਤਿਆਰ ਕਰਨ ਤੋਂ ਬਾਅਦ ਦੇਖੋ ਜੀ, ਆਹ ਵਾਲੀ ਲੁੱਕ ਆ, ਕਿੰਨੇ ਸੋਹਣੇ ਪੌਂਚੇ ਬਣੇ ਨੇ ਆਪਣੇ। ਜਿੰਨੇ ਵਲ ਪਏ ਹੋਣਗੇ ਜੀ, ਉਨੀ ਹੀ ਅਫਗਾਨੀ ਸਲਵਾਰ ਸੋਹਣੀ ਲੱਗਦੀ ਹੈਗੀ।
ਆਹ ਦੇਖੋ ਜੀ, ਹੁਣ ਆਪਾਂ ਪੌਂਚੇ ਵਾਲੀ ਸਿਲਾਈ ਲਗਾਵਾਂਗੇ ਪਿਛਲੀ। ਇਸ ਤਰ੍ਹਾਂ ਜੀ ਫੋਲਡ ਕਰ ਲੈਣਾ, ਜਿੰਨਾ ਤੁਸੀਂ ਪੌਂਚਾ ਰੱਖਣਾ, ਮੂਹਰੀ ਰੱਖਣੀ ਆ, ਉਹਦੇ ਉੱਤੇ ਤੁਸੀਂ ਮਾਰਕ ਕਰ ਲੈਣਾ, ਨਿਸ਼ਾਨੀ ਲਾ ਲੈਣੀ ਹੈਗੀ। ਆਪਾਂ ਜੀ 6.5 ਰੱਖੀ ਹੈਗੀ, 6.5, 5.75 ਆ ਜੀ ਪੌਂਚਾ ਜਿਹੜਾ ਆਪਾਂ ਰੱਖਿਆ ਗਾ, 6.5, 6.25 ਆ ਜੀ। ਹੁਣ ਆਪਾਂ ਜੀ ਸਿਲਾਈ ਲਗਾ ਲੈਣੀ ਹੈਗੀ। ਇਹ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਾਂ ਆਸਣ ਵਾਲੀ ਸਿਲਾਈ ਆ ਓਪਨ ਕਿਉਂ ਰੱਖੀ ਸੀ। ਇਹ ਵਾਲੀ ਸਿਲਾਈ ਦੇ ਨਾਲ ਆਪਾਂ ਨਾਰਮਲ ਸਲਵਾਰ ਨੂੰ ਮਤਲਬ ਕਿ ਬੰਦ ਕਰਦੇ ਹੁੰਨੇ ਆਂਗੇ, ਸਲਵਾਰ ਹੋਵੇ ਪਲਾਜ਼ੋ ਹੋਵੇ, ਇਹਦੇ ਨਾਲ ਆਪਾਂ ਪਲਾਜ਼ੋ ਆ ਚਾਹੇ ਅਫਗਾਨੀ ਸਲਵਾਰ ਆ ਨਹੀਂ ਬੰਦ ਕਰਨੀ। ਆਪਾਂ ਜਿਹੜੀ ਉਹ ਆਸਣ ਵਾਲੀ ਸਿਲਾਈ ਛੱਡੀ ਹੈਗੀ ਉਹਦੇ ਨਾਲ ਆਪਾਂ ਸਲਵਾਰ ਬੰਦ ਕਰਨੀ ਆ। ਕਦੇ ਵੀ ਆਪਣੀ ਅਫਗਾਨੀ ਸਲਵਾਰ ਨੂੰ, ਆਪਣੀ ਪਲਾਜ਼ੋ ਨੂੰ ਖਿੱਚ ਨਹੀਂ ਪਊਗੀ ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ। ਆਹ ਦੇਖੋ ਜੀ, ਆਪਾਂ ਇਹ ਸਿਲਾਈ ਲਗਾ ਲਈ। ਕਈ ਵਾਰੀ ਕੀ ਹੁੰਦਾ, ਆਪਾਂ ਇਹ ਵਾਲੀ ਸਿਲਾਈ ਦੇ ਨਾਲ ਸਲਵਾਰ ਨੂੰ ਬੰਦ ਕਰ ਦਿੰਦੇ ਆਂਗੇ। ਜੇ ਆਪਾਂ ਇਹ ਵਾਲੀ ਸਿਲਾਈ ਦੇ ਨਾਲ ਸਲਵਾਰ ਨੂੰ ਬੰਦ ਕਰਾਂਗੇ ਤਾਂ ਆਪਣੀ ਸਲਵਾਰ ਦੇ ਪੌਂਚਿਆਂ ਨੂੰ ਜੀ ਜ਼ਰੂਰ ਖਿੱਚ ਪਊਗੀ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਕੱਪੜੇ ਨੂੰ ਆਪਸ 'ਚ ਮਿਲਾਈ ਜਾਣਾਗਾ ਤੇ ਸਿਲਾਈ ਲਗਾਈ ਜਾਣੀ ਹੈਗੀ। ਇਸ ਤਰ੍ਹਾਂ ਦੀ ਸਿਲਾਈ ਲਗਾ ਲੈਣੀ ਹੈਗੀ। ਤੁਸੀਂ ਚਾਹੋ ਤਾਂ ਇਹ ਸਿਲਾਈ ਡਬਲ ਵੀ ਕਰ ਸਕਦੇ ਹੋ, ਜਾਂ ਫਿਰ ਜਿੱਥੇ ਆਪਾਂ ਨੀਚੇ ਪਹੁੰਚੇ ਨੇ ਇੱਥੋਂ ਜ਼ਰੂਰ ਸਿਲਾਈ ਨੂੰ ਡਬਲ ਕਰ ਲਓ। ਆ ਲਓ ਜੀ, ਆਪਣੀ ਨੀਚੇ ਵਾਲੀ ਸਿਲਾਈ ਵੱਜ ਚੁੱਕੀ ਹੈਗੀ। ਹੁਣ ਆਪਾਂ ਤੁਹਾਨੂੰ ਆਸਣ ਵਾਲੀ ਸਿਲਾਈ ਮਾਰ ਕੇ ਦਿਖਾਵਾਂਗੇ ਵੀ ਆਸਣ ਵਾਲੀ ਸਿਲਾਈ ਕਿੱਦਾਂ ਲਾਉਣੀ ਆ। ਦੇਖੋ, ਆਹ ਵਾਲਾ ਹਿੱਸਾ ਆਪਣਾ ਓਪਨ ਆਗਾ ਆਸਣ ਵਾਲਾ, ਆਹ ਵਾਲੀ ਸਿਲਾਈ ਦੇ ਨਾਲ ਆਪਾਂ ਇਹ ਨਹੀਂ ਬੰਦ ਕੀਤਾ ਹੈਗਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਸਣ ਵਾਲੀ ਸਿਲਾਈ ਦੇ ਨਾਲ ਆਪਾਂ ਇੱਥੋਂ ਸਲਵਾਰ ਨੂੰ ਬੰਦ ਕਰਨਾ। ਇਸ ਕਰਕੇ ਆਪਾਂ ਓਪਨ ਰੱਖਿਆ ਸੀਗਾ ਇਹ ਵਾਲੀ ਜਗ੍ਹਾ, ਤਾਂ ਕਰਕੇ ਖੁੱਲ੍ਹੀ ਰੱਖੀ ਸੀ ਤਾਂ ਕਿ ਆਪਾਂ ਇਹ ਵਾਲੀ ਸਿਲਾਈ ਦੇ ਨਾਲ ਆਪਾਂ ਇਸ ਨੂੰ ਬੰਦ ਕਰ ਸਕੀਏ। ਇਸ ਤਰ੍ਹਾਂ ਆਸਣ ਵਾਲੀ ਸਿਲਾਈ ਲਗਾਉਣ ਦੇ ਨਾਲ ਕਦੇ ਵੀ ਆਪਣੀ ਅਫਗਾਨੀ ਸਲਵਾਰ ਨੂੰ, ਕਦੇ ਵੀ ਆਪਣੀ ਪਲਾਜ਼ੋ ਨੂੰ ਖਿੱਚ ਨਹੀਂ ਪੈਂਦੀ ਹੈਗੀ ਜੀ। ਜੇ ਤੁਹਾਡੀ ਸਟਰੇਟ ਸਲਵਾਰ ਦਾ ਪਣਾ ਥੋੜ੍ਹਾ ਹੁੰਦਾ ਗਾ, ਮਤਲਬ ਕਿ ਥੋੜ੍ਹੇ ਪਣੇ 'ਚ ਆਪਾਂ ਸਲਵਾਰ ਦੀ ਕਟਾਈ ਕਰਦੇ ਆਂਗੇ, ਤੁਸੀਂ ਸਟਰੇਟ ਸਲਵਾਰ ਦੇ ਵੀ ਆਸਣ ਵਾਲੀ ਸਿਲਾਈ ਇਸ ਤਰ੍ਹਾਂ ਲਗਾ ਸਕਦੇ ਹੋਗੇ। ਕਈ ਵਾਰੀ ਜੇ ਸਟਰੇਟ ਸਲਵਾਰ ਦਾ ਪਣਾ ਥੋੜ੍ਹਾ ਹੋਵੇ ਜੀ, ਤਾਂ ਵੀ ਉਹਦੇ ਪਿਛਲੇ ਪਾਸੇ ਖਿੱਚ ਪੈਣ ਲੱਗ ਜਾਂਦੀ ਹੈਗੀ ਮੂਹਰੀ ਵਾਲੀ ਸਾਈਡ, ਤਾਂ ਤੁਸੀਂ ਸਟਰੇਟ ਸਲਵਾਰ 'ਤੇ ਵੀ ਇਹ ਵਾਲੀ ਸਿਲਾਈ ਇਸ ਤਰ੍ਹਾਂ ਲਗਾ ਸਕਦੇ ਹੋਗੇ।
ਆਹ ਦੇਖੋ ਜੀ, ਹੁਣ ਆਪਾਂ ਇਹ ਵਾਲੀ ਸਿਲਾਈ ਸਾਰੇ ਲਾਤੀ। ਹੁਣ ਆਪਾਂ ਇਸ ਤੋਂ ਬਾਅਦ ਜੀ ਇਲਾਸਟਿਕ ਪਾਵਾਂਗੇ। ਆਹ ਦੇਖੋ ਜੀ, ਆਪਣੀ ਸਿਲਾਈ ਲੱਗ ਗਈ। ਇਹ ਸਿਲਾਈ ਲਾਉਣ ਤੋਂ ਬਾਅਦ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ ਗਾ। ਇਹ ਆਸਣ ਵਾਲੀ ਸਿਲਾਈ ਦੇ ਉੱਪਰ ਆਪਾਂ ਇੱਕ ਸਿਲਾਈ ਟੌਪ ਸਟਿਚ ਲਗਾ ਦੇਣੀ ਹੈਗੀ। ਇਹ ਸਿਲਾਈ ਲਗਾਉਣੀ ਬਹੁਤ ਜ਼ਰੂਰੀ ਹੈ ਜੀ, ਇਹ ਸਿਲਾਈ ਆਪਾਂ ਨੂੰ ਜ਼ਰੂਰ ਲਗਾਉਣੀ ਚਾਹੀਦੀ ਹੈਗੀ। ਹੁਣ ਆਪਾਂ ਜੀ ਇਲਾਸਟਿਕ ਪਾਵਾਂਗੇ। ਮੇਰੀ ਇੱਕ ਭੈਣ ਦਾ ਮੈਸੇਜ ਵੀ ਆਇਆ ਸੀ ਵੀ ਦੀਦੀ ਸਾਨੂੰ ਇਲਾਸਟਿਕ ਪਾਉਣੀ ਦੱਸੋ। ਹੁਣ ਤੁਹਾਨੂੰ ਦੱਸਾਂਗੇ ਵੀ ਆਪਾਂ ਇਲਾਸਟਿਕ ਕਿੱਦਾਂ ਪਾਉਣੀ ਹੈਗੀ। ਆ ਦੇਖੋ ਜੀ, ਆਪਾਂ ਸਲਵਾਰ ਸਿੱਧੀ ਕਰ ਲਈ, ਆਪਣੀ ਸਾਰੀ ਸਲਵਾਰ ਰੈਡੀ ਹੈ ਜੀ। ਆ ਦੇਖੋ ਜੀ, ਆਹ ਵਾਲੀ ਆਸਣ ਵਾਲੀ ਸਿਲਾਈ ਤੇ ਆਪਾਂ ਟੌਪ ਸਟਿਚ ਲਗਾ ਲਈ। ਇਹ ਵਾਲੀ ਸਿਲਾਈ ਦੇ ਨਾਲ ਬੰਦ ਕਰਨਾ ਜੀ ਆਪਾਂ। ਹੁਣ ਦੇਖੋ ਜੀ, ਇਲਾਸਟਿਕ ਇੱਦਾਂ ਪਾਉਣੀ ਆ। ਸਭ ਤੋਂ ਪਹਿਲਾਂ ਆਪਾਂ ਇੱਦਾਂ ਲੇੜ ਮਾਰ ਲੈਣੀ ਆ, ਅੱਧਾ ਅੱਧਾ ਇੰਚ ਕੱਪੜਾ ਫੋਲਡ ਕਰਕੇ, ਹੋਰ ਕੁਛ ਨਹੀਂ ਕਰਨਾ। ਸਭ ਤੋਂ ਪਹਿਲਾਂ ਆਪਾਂ ਇਹ ਲੇੜ ਮਾਰਨੀ ਆ। ਲੇੜ ਮਾਰਨ ਤੋਂ ਬਾਅਦ ਦੇਖੋ ਜੀ, ਇਲਾਸਟਿਕ ਨੂੰ ਆਪਾਂ ਆਪਸ 'ਚ ਇੱਦਾਂ ਜੋੜ ਲਿਆ, ਸਿਲਾਈ ਲਗਾ ਲੈਣੀ ਆ। ਸਿਲਾਈਆਂ ਕਈ ਲਗਾ ਲੈਣੀਆਂ ਨੇ, ਘੱਟੋ ਘੱਟ 3-4 ਸਿਲਾਈਆਂ ਲਗਾਉਣੀਆਂ ਨੇ। ਆਹ ਦੇਖੋ ਜੀ, 10 ਇੰਚ ਇਲਾਸਟਿਕ ਆਪਣੀ, 10 ਇੰਚ ਇਲਾਸਟਿਕ ਹੈਗੀ। ਇਸ ਤਰ੍ਹਾਂ ਇਲਾਸਟਿਕ ਰੱਖ ਕੇ ਜੀ ਇੱਦਾਂ ਕੱਪੜੇ ਨੂੰ ਕਰ ਲੈਣਾ ਫੋਲਡ। ਆਪਣੀ ਪਹਿਲਾਂ ਲੇੜ ਮਾਰੀ ਹੋਈ ਹੈਗੀ। ਆਪਾਂ ਇਲਾਸਟਿਕ ਦੇ ਉੱਪਰ ਸਿਲਾਈ ਨਹੀਂ ਲਗਾਉਣੀ ਹੈਗੀ, ਸਿਲਾਈ ਆਪਾਂ ਸਿਰਫ ਕੱਪੜੇ ਦੇ ਉੱਪਰ ਲਗਾਉਣੀ ਹੈਗੀ। ਪਹਿਲਾਂ ਜੀ ਸਿਲਾਈ ਆਪਾਂ ਇਲਾਸਟਿਕ ਪਾਉਂਦੇ ਹੁੰਦੇ ਸੀ, ਇੱਕ ਜਾਣੇ ਨੂੰ ਨਾ ਫੜ ਕੇ ਖੜਾਉਂਦੇ ਹੁੰਦੇ ਸੀ ਵੀ ਪਿੱਛੋਂ ਖਿੱਚੋ। ਮੈਂ ਵੀ ਪਾਈ ਆ ਜੀ ਇੱਦਾਂ ਇਲਾਸਟਿਕ। ਜਦੋਂ ਮੈਂ ਨਾ ਸਿਲਾਈ 'ਚ ਨਵੀਂ ਸੀ, ਮੈਨੂੰ ਪਾਉਣੀ ਨਹੀਂ ਸੀ ਆਉਂਦੀ ਹੁੰਦੀ ਇਲਾਸਟਿਕ ਚੰਗੀ ਤਰ੍ਹਾਂ। ਪਹਿਲਾਂ ਇੱਕ ਜਾਣਾ ਪਿੱਛੋਂ ਨਾ ਇਲਾਸਟਿਕ ਨੂੰ ਉਹ ਮਸ਼ੀਨ ਦੇ ਪਿਛਲੇ ਪਾਸਿਓਂ ਖਿੱਚਦਾ ਸੀ, ਫਿਰ ਇਲਾਸਟਿਕ ਪਾਉਂਦੀ ਸੀ। ਉਹ ਵਾਲਾ ਤਰੀਕਾ ਜੀ ਹੁਣ ਬਹੁਤ ਪੁਰਾਣਾ ਹੋ ਗਿਆ। ਸਹੀ ਤਰੀਕਾ ਇਹ ਆ ਜੀ, ਇਲਾਸਟਿਕ ਨੂੰ ਇੱਦਾਂ ਪਾਉਣਾ ਚਾਹੀਦਾ, ਪਾਉਣੀ ਚਾਹੀਦੀ ਆ। ਦੇਖੋ, ਆਪਾਂ ਇਲਾਸਟਿਕ ਦੇ ਉੱਪਰ ਸਿਲਾਈ ਨਹੀਂ ਲਗਾਉਣੀ, ਆਪਾਂ ਸਿਰਫ ਕੱਪੜੇ ਦੇ ਉੱਪਰ ਸਿਲਾਈ ਲਗਾਈ ਜਾਣੀ ਹੈਗੀ। ਇਹਦੇ 'ਚ ਆਪਾਂ ਨੂੰ ਕਿਸੇ ਦੀ ਹੈਲਪ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਆਪਣੇ ਆਪ ਇਲਾਸਟਿਕ ਬਹੁਤ ਹੀ ਆਰਾਮ ਦੇ ਨਾਲ ਪਾ ਸਕਦੇ ਆਂਗੇ। ਇੱਦਾਂ ਜੀ ਆਪਾਂ ਸਿਲਾਈ ਲਗਾਈ ਜਾਣੀ ਆ। ਇਹ ਜ਼ਰੂਰ ਧਿਆਨ ਰੱਖਣਾ ਵੀ ਆਪਾਂ ਸਿਲਾਈ ਇਲਾਸਟਿਕ ਦੇ ਉੱਪਰ ਨਹੀਂ ਲਾਉਣੀ ਹੈਗੀ। ਅਤੇ ਇਸ ਤਰ੍ਹਾਂ ਜੀ ਇਲਾਸਟਿਕ ਨੂੰ ਅੱਗੇ ਵੱਲ ਨੂੰ ਖਿੱਚੀ ਜਾਣਾ। ਜਦੋਂ ਆਪਾਂ ਇਲਾਸਟਿਕ ਨੂੰ ਆਪਣੇ ਕਿੰਨੀ ਨੂੰ ਖਿੱਚੀ ਜਾਵਾਂਗੇ ਤਾਂ ਪਿੱਛੇ ਆਪਣੇ ਆਪ ਵਲ ਪਈ ਜਾਣਗੇ। ਆਹ ਦੇਖੋ ਜੀ, ਇਸ ਤਰ੍ਹਾਂ ਪਿੱਛੇ ਵਲ ਪੈ ਜਾਣਗੇ ਅਤੇ ਇਲਾਸਟਿਕ ਆਪਣੇ ਕਿੰਨੀ ਨੂੰ ਆ ਜੂਗੀ ਅਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਲਾਸਟਿਕ ਪਾ ਲਾਂਗੇ। ਇਸ ਤਰ੍ਹਾਂ ਜੀ ਸਿਲਾਈ ਲਗਾ ਲੈਣੀ ਆ ਆਪਾਂ, ਇਲਾਸਟਿਕ ਨੂੰ ਆਪਣੀ ਕਿੰਨੀ ਖਿੱਚੀ ਜਾਣਾ, ਪਿੱਛੇ ਵਲ ਪਈ ਜਾਣਗੇ।
ਆਹ ਦੇਖੋ ਜੀ, ਐਦਾਂ ਵਲ ਪੈ ਗਿਆ, ਦੇਖੋ ਐਦਾਂ ਵਲ ਪੈ ਗਏ। ਉਹ ਜਿਹੜੀ ਲਾਸਟਿਕ ਰਹਿ ਗਈ, ਇਹ 'ਤੇ ਆਪਾਂ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਜੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ 5 ਕੁ ਮਿੰਟਾਂ 'ਚ ਆਪਾਂ ਲਾਸਟਿਕ ਪਾ ਸਕਦੇ ਹਾਂ, ਚਾਹੇ ਆਪਣਾ ਪਲਾਜ਼ੋ ਪੈਂਟ ਆ, ਚਾਹੇ ਸਟ੍ਰੇਟ ਸਲਵਾਰ ਆ ਗਈ, ਚਾਹੇ ਫਰਸੀ ਸਲਵਾਰ ਆ ਜੀ, ਚਾਹੇ ਅਫਗਾਨੀ ਸਲਵਾਰ ਆ ਗਈ। ਕਿਉਂਕਿ ਬੱਚਿਆਂ ਦੀ ਤਾਂ ਸਲਵਾਰ 'ਚ ਵੀ ਲਾਸਟਿਕ ਪਾਉਣੀ ਪੈਂਦੀ ਹੈਗੀ। ਇਸ ਤਰ੍ਹਾਂ ਜੀ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਸਲਵਾਰ 'ਚ ਲਾਸਟਿਕ ਪਾ ਸਕਦੇ ਹੋ। ਆਹ ਦੇਖੋ ਜੀ, ਆਪਣੀ ਲਾਸਟਿਕ ਪੈ ਚੁੱਕੀ ਹੈਗੀ। ਲਾਸਟ ਆਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਇੱਕ ਸਿਲਾਈ ਆਪਾਂ ਲਾਸਟਿਕ ਦੇ ਚਾਹੇ ਤੁਸੀਂ ਸੈਂਟਰ 'ਚ ਲਗਾ ਲਓ, ਚਾਹੇ ਤੁਸੀਂ ਉੱਪਰ ਲਗਾ ਲਓ। ਦੋ ਸਿਲਾਈਆਂ ਹੀ ਲਗਾਉਣੀਆਂ ਨੇ, ਤਿੰਨ ਸਿਲਾਈਆਂ ਲਗਾਉਣ ਦੀ ਜ਼ਰੂਰਤ ਨਹੀਂ। ਚਾਹੇ ਤਾਂ ਤੁਸੀਂ ਸੈਂਟਰ 'ਚ ਸਿਲਾਈ ਲਗਾ ਲਓ, ਚਾਹੇ ਤੁਸੀਂ ਉੱਪਰ ਸਿਲਾਈ ਲਗਾ ਲਓ। ਹੁਣ ਆਪਾਂ ਜੀ ਆਪਣੇ ਇੱਕ ਹੱਥ ਨਾਲ ਤਾਂ ਅੱਗੇ ਵੱਲ ਨੂੰ ਖਿੱਚੀ ਜਾਣਾ, ਮਤਲਬ ਲਾਸਟਿਕ ਨੂੰ, ਇੱਕ ਹੱਥ ਨਾਲ ਆਪਾਂ ਜੀ ਪਿੱਛੇ ਨੂੰ ਖਿੱਚੀ ਜਾਣਾ। ਇਹਦੇ 'ਚ ਵੀ ਆਪਾਂ ਨੂੰ ਕਿਸੇ ਦੀ ਹੈਲਪ ਦੀ ਜ਼ਰੂਰਤ ਨਹੀਂ, ਆਪਾਂ ਆਪਣੇ ਆਪ ਲਾਸਟਿਕ ਪਾ ਲੈਣੀ ਹੈਗੀ। ਸਾਰੇ ਵਾਲ ਆਪਾਂ ਇੱਕਸਾਰ ਕਰ ਲੈਣੇ ਨੇ। ਜੇ ਆਪਾਂ ਸਿੱਧੀ ਲਾਸਟਿਕ ਪਾਵਾਂਗੇ ਤਾਂ ਵਲਾਂ ਦੇ ਉੱਤੇ ਸਿਲਾਈ ਲੱਗ ਜੂ। ਇੱਦਾਂ ਪਾਉਣੀ ਆ ਜੀ ਲਾਸਟਿਕ। ਇੱਕ ਹੱਥ ਨਾਲ ਆਪਾਂ ਪਿੱਛੇ ਨੂੰ ਖਿੱਚਣਾ ਗਾ, ਇੱਕ ਹੱਥ ਨਾਲ ਆਪਾਂ ਅੱਗੇ ਨੂੰ ਕੱਪੜੇ ਨੂੰ ਖਿੱਚਣਾ ਗਾ ਲਾਸਟਿਕ ਨੂੰ। ਇਹ ਵਾਲੀ ਸਿਲਾਈ ਜੀ ਆਪਾਂ ਬਹੁਤ ਹੀ ਧਿਆਨ ਨਾਲ ਲਗਾਉਣੀ ਹੈਗੀ। ਆਹ ਦੇਖੋ ਜੀ, ਪਿੱਛੇ ਕਿੰਨੇ ਸੋਹਣੇ ਵਲ ਪੈ ਗਏ ਆਪਣੇ। ਇਸ ਤਰ੍ਹਾਂ ਜੀ ਇੱਕ ਹੱਥ ਨਾਲ ਪਿੱਛੇ ਨੂੰ ਖਿੱਚੀ ਜਾਣਾ, ਇੱਕ ਹੱਥ ਨਾਲ ਆਪਾਂ ਕੱਪੜਾ ਅੱਗੇ ਖਿੱਚ ਕੇ ਰੱਖਣਾ ਗਾ। ਅੱਗੇ ਨੂੰ ਖਿੱਚਣਾ ਨਹੀਂ ਹੈਗਾ, ਬਸ ਖਿੱਚ ਕੇ ਹੀ ਰੱਖਣਾ ਤਾਂ ਕਿ ਜਿਹੜੇ ਵਲ ਪੈਂਦੇ ਨੇ ਉਹਨਾਂ ਦੇ ਉੱਪਰ ਸਿਲਾਈ ਨਾ ਲੱਗੇ, ਉਹ ਦੱਬੇ ਨਾ ਜਾਣ, ਉਹ ਜਿੱਦਾਂ ਵਲ ਪਿੱਛੇ ਪੈਂਦੇ ਨੇ ਉੱਦਾਂ ਪੈਣ। ਜੇ ਆਪਾਂ ਸਿੱਧੀ ਸਿਲਾਈ ਲਾਵਾਂਗੇ ਤਾਂ ਪਜਾਮਾ ਟਾਈਟ ਹੋ ਜਾਊਗਾ, ਉਹਦੇ ਉੱਪਰ ਸਿਲਾਈ ਲੱਗ ਜੂਗੀ ਕੱਪੜੇ ਦੀ। ਆਹ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲਗਾਉਣੀ ਆ, ਇਸ ਤਰ੍ਹਾਂ ਇੱਕ ਹੱਥ ਨਾਲ ਪਿੱਛੇ ਨੂੰ ਖਿੱਚਣਾ, ਇੱਕ ਹੱਥ ਨਾਲ ਜੀ ਅੱਗੇ ਨੂੰ ਖਿੱਚਣਾ। ਇਸ ਤਰ੍ਹਾਂ ਜੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲਾਸਟਿਕ ਪੈ ਜਾਂਦੀ ਹੈਗੀ। ਬਸ ਲਾਸਟਿਕ ਪਾਉਣ ਤੋਂ ਬਾਅਦ ਆਪਣੀ ਅਫਗਾਨੀ ਸਲਵਾਰ ਹੋ ਗਈ ਜੀ ਰੈਡੀ। ਹੁਣ ਆਪਾਂ ਕੁੜਤੀ ਰੈਡੀ ਕਰਾਂਗੇ। ਇਸ ਤਰ੍ਹਾਂ ਜੀ ਆਪਣਾ ਗਲਾ ਪ੍ਰੈਸ ਦੇ ਨਾਲ ਪਹਿਲਾਂ ਪੇਸਟ ਕਰਕੇ ਰੱਖਿਆ ਹੋਇਆ ਹੈਗਾ। ਗਲੇ ਦਾ ਵੀ ਸੈਂਟਰ ਕੱਢ ਲੈਣਾ ਆਪਾਂ, ਕਮੀਜ਼ ਦਾ ਵੀ ਸੈਂਟਰ ਕੱਢ ਲੈਣਾ ਗਾ। ਗਲੇ ਦਾ ਤੇ ਕਮੀਜ਼ ਦਾ ਸੈਂਟਰ ਤੇ ਨਿਸ਼ਾਨੀ ਲਾ ਕੇ ਫਿਰ ਆਪਾਂ ਸਿਲਾਈ ਲਗਾਉਣੀ ਹੈ ਜੀ। ਗਲਾ ਜਦੋਂ ਵੀ ਆਪਾਂ ਕਮੀਜ਼ ਦੇ ਨਾਲ ਅਟੈਚ ਕਰਨਾ, ਬਹੁਤ ਹੀ ਧਿਆਨ ਦੇ ਨਾਲ ਕਰਨਾ ਚਾਹੀਦਾ ਆਪਾਂ ਨੂੰ। ਗਲੇ ਦਾ ਤੇ ਕਮੀਜ਼ ਦੇ ਸੈਂਟਰ ਤੇ ਨਿਸ਼ਾਨੀ ਲਾ ਕੇ ਫਿਰ ਗਲਾ ਅਟੈਚ ਕਰਨਾ ਚਾਹੀਦਾ ਜੀ। ਆਹ ਦੇਖੋ ਜੀ, ਆਪਣਾ ਗਲਾ ਅਟੈਚ ਹੋ ਗਿਆ। ਆਪਾਂ ਕਮੀਜ਼ ਦੀ ਤੁਹਾਨੂੰ ਸਾਰੀ ਸਿਲਾਈ ਨਹੀਂ ਦਿਖਾਉਂਦੇ, ਬਸ ਮੇਨ ਮੇਨ, ਕਿਉਂਕਿ ਸਿਲਾਈ ਦੀਆਂ ਮੇਰੀਆਂ ਪਹਿਲਾਂ ਕਮੀਜ਼ ਦੀਆਂ ਵੀਡੀਓਜ਼ ਪਾਈਆਂ ਹੋਈਆਂ ਨੇ।
ਥੋੜ੍ਹੇ ਥੋੜ੍ਹੇ ਜਿਹੇ ਸਟੈਪ ਦਿਖਾ ਦਾਂਗੇ ਵੀ ਆਪਣਾ ਨੈਕ ਰੈਡੀ ਹੋ ਗਿਆ। ਨੈਕ ਤੋਂ ਬਾਅਦ ਜੀ ਆਪਾਂ ਜਿਵੇਂ ਬਾਹਾਂ ਰੈਡੀ ਕਰਨੀਆਂ ਨੇ, ਐਦਾਂ ਜੀ ਛੋਟੇ ਛੋਟੇ ਕੱਟ ਲਗਾ ਲੈਣੇ ਨੇ। ਕੱਟ ਲਗਾਉਣ ਦੇ ਨਾਲ ਕੀ ਹੁੰਦਾ, ਗਲਾ ਆਸਾਨੀ ਨਾਲ ਸਿੱਧਾ ਹੋ ਜਾਂਦਾ ਤੇ ਜਦੋਂ ਆਪਾਂ ਤਰਪਾਈ ਕਰਦੇ ਹਾਂ ਤਾਂ ਗਲੇ ਵਿੱਚ ਵਲ ਨਹੀਂ ਪੈਂਦੇ ਹੈਗੇ। ਹੁਣ ਆਪਾਂ ਤੁਹਾਨੂੰ ਦੋਵੇਂ ਪੱਲਿਆਂ ਨੂੰ ਆਪਸ ਵਿੱਚ ਜੋੜਨਾ ਦੱਸਾਂਗੇ ਵੀ ਕਿੱਦਾਂ ਜੋੜਨੇ ਨੇ ਤੇ ਗੁੰਮ ਸਿਲਾਈ ਕਿੱਦਾਂ ਲਗਾਉਣੀ ਹੈਗੀ। ਗੁੰਮ ਸਿਲਾਈ ਲਗਾਉਣ ਦੇ ਨਾਲ ਜਿੱਦਾਂ ਕਾਟਨ ਦੇ ਸੂਟ 'ਤੇ ਆਪਾਂ ਨੂੰ ਅੰਡਰਲੌਕ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ ਹੈਗੀ ਤੇ ਮੋਢੇ ਦੇ ਧਾਗੇ ਵੀ ਨਹੀਂ ਨਿਕਲਦੇ ਹੈਗੇ। ਐਦਾਂ ਜੀ ਪਹਿਲਾਂ ਦੋਵੇਂ ਪਾਸੇ ਸਿੱਧੇ ਆਪਸ 'ਚ ਜੋੜ ਲੈਣੇ ਆ, ਉਹ ਆਪਸ 'ਚ ਪੁੱਠੇ ਜੁੜੇ ਹੋਣਗੇ, ਪਰ ਜਿੱਥੇ ਆਪਾਂ ਸਿਲਾਈ ਲਗਾਉਣੀ ਹੈ ਇੱਦਾਂ ਜੀ ਇਹ ਸਿੱਧਾ ਹੋਊਗਾ ਪਾਸਾ। ਇੱਦਾਂ ਸਿੱਧੇ ਪਾਸੇ ਸਿਲਾਈ ਲਗਾਉਣ ਤੋਂ ਬਾਅਦ ਆਹ ਦੇਖੋ ਜੀ, ਆਹ ਕਮੀਜ਼ ਦੇ ਉਲਟੀ ਸਾਈਡ ਹੋ ਗਈਆਂ ਦੋਵੇਂ। ਹੁਣ ਆਪਾਂ ਇੱਕ ਸਿਲਾਈ ਲਗਾ ਲੈਣੀ ਆ ਹੋਰ। ਹੁਣ ਲਾਵਾਂਗੇ ਆਪਾਂ ਜਿਹੜੀ ਸਿਲਾਈ ਲਗਾਉਣੇ ਹੁੰਦੇ ਆ ਮੋਢੇ ਵਾਲੀ। ਪਹਿਲਾਂ ਤਾਂ ਆਪਾਂ ਬਿਲਕੁਲ ਮਾੜੇ ਮਾੜੇ ਇੱਕ ਇੱਕ ਪੈਰ ਦੀ ਸਿਲਾਈ ਲਗਾਈ ਸੀਗੀ ਸਿੱਧੇ ਪਾਸੇ ਜੀ। ਆਹ ਲਓ ਜੀ, ਆਪਾਂ ਸਿਲਾਈ ਲਗਾ ਲਈ। ਤੁਸੀਂ ਚਾਹੋ ਤਾਂ ਇਸ ਸਿਲਾਈ ਨੂੰ ਡਬਲ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਦੋਵੇਂ ਮੋਢੇ ਆਪਾਂ ਇਸ ਤਰ੍ਹਾਂ ਪੱਲੇ ਜੋੜ ਲੈਣੇ ਨੇ। ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਫਿਟਿੰਗ ਵਾਲੀ ਸਿਲਾਈ ਲਗਾਵਾਂਗੇ। ਫਿਟਿੰਗ ਵਾਲੀ ਯਾਨੀ ਸਾਈਡ ਵਾਲੀ ਸਿਲਾਈ ਲਾਵਾਂਗੇ ਜੀ। ਆ ਇੱਦਾਂ ਤਰਪਾਈ ਹੋ ਜਾਣੀ ਹੈ ਜੀ, ਅੱਗੇ ਵਾਲੇ ਗਲੇ ਤੇ ਵੀ ਤੇ ਪਿੱਛੇ ਵਾਲੇ ਤੇ ਵੀ। ਸਾਈਡ ਵਾਲੀ ਸਿਲਾਈ ਜੀ ਆਪਾਂ ਲਗਾ ਲਈ। ਉਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਚਾਕ ਲੌਕ ਕਰਨੇ ਦੱਸਾਂਗੇ। ਆਪਾਂ ਨੂੰ ਵੀ ਚਾਕ ਲੌਕ ਜ਼ਰੂਰ ਕਰਨੇ ਚਾਹੀਦੇ ਨੇ। ਇਸ ਦੇ ਨਾਲ ਕੀ ਹੁੰਦਾ ਗਾ, ਕਮੀਜ਼ ਦੇ ਚਾਕ ਫਟਦੇ ਨਹੀਂ ਹੈਗੇ, ਕਿਉਂਕਿ ਗਰਮੀਆਂ ਵਾਲੇ ਸੂਟਾਂ ਦੀ ਬਹੁਤ ਪ੍ਰੋਬਲਮ ਹੁੰਦੀ ਹੈ ਵੀ ਚਾਕ ਛੇਤੀ ਫਟ ਜਾਂਦੇ ਨੇ। ਇਸ ਤਰ੍ਹਾਂ ਜੀ ਕੱਪੜੇ ਨੂੰ ਇੱਦਾਂ ਕਰ ਲੈਣਾ ਗਾ। ਇੱਦਾਂ ਫੋਲਡ ਕਰਨ ਤੋਂ ਬਾਅਦ ਜਿੱਥੇ ਚਾਕ ਦਾ ਐਂਡ ਆ ਜੀ, ਜਿੱਥੇ ਤੱਕ ਸਿਲਾਈ ਲੱਗੀ ਹੋਈ ਹੈ ਜਾਣੀ, ਉੱਥੇ ਰੱਖ ਕੇ ਇੱਦਾਂ ਸਿਲਾਈ ਲਗਾ ਲੈਣੀ ਹੈਗੀ। ਬਸ ਇੱਥੇ ਸਿਲਾਈ ਮਸ਼ੀਨ ਰੋਕ ਲੈਣੀ ਹੈ ਜੀ, ਜਿੱਥੇ ਸਾਈਡ ਵਾਲੀ ਸਿਲਾਈ ਲੱਗੀ ਹੋਈ ਆ। ਦੇਖੋ ਇੱਥੇ ਆਪਾਂ ਮਸ਼ੀਨ ਰੋਕ ਲੈਣੀ ਆ। ਹੁਣ ਦੁਬਾਰਾ ਫੇਰ ਜਿੱਧਰੋਂ ਸ਼ੁਰੂ ਕੀਤੀ ਸੀ ਉਹ ਇੱਧਰ ਨੂੰ ਸਿਲਾਈ ਲੈ ਆਉਣੀ ਹੈ। ਹਾਂਜੀ ਜੀ, ਇਸ ਤਰ੍ਹਾਂ ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਇਸ ਤਰ੍ਹਾਂ ਹੀ ਜੀ ਹੁਣ ਆਪਾਂ ਇੱਥੇ ਧਾਗਾ ਕੱਟ ਕਰ ਲੈਣਾ। ਧਾਗਾ ਕਟਿੰਗ ਕਰਨ ਤੋਂ ਬਾਅਦ ਇਸ ਤਰ੍ਹਾਂ ਹੀ ਜੀ ਆਪਾਂ ਦੂਜੇ ਪਾਸੇ ਸਿਲਾਈ ਲਗਾ ਲੈਣੀ ਆ। ਜਿਹੜੇ ਐਕਸਟਰਾ ਧਾਗੇ ਹੁੰਦੇ ਨੇ ਆਪਾਂ ਨੂੰ ਨਾਲ ਹੁੰਦੇ ਕਟਿੰਗ ਕਰ ਲੈਣੀ ਚਾਹੀਦੀ ਹੈਗੀ। ਐਸੇ ਤਰ੍ਹਾਂ ਹੀ ਜੀ ਆਪਾਂ ਦੂਜੇ ਪਾਸੇ ਇਹ ਵਾਲੀ ਪੱਟੀ ਤੇ ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ ਉੱਦਾਂ ਹੀ ਆਪਾਂ ਇੱਥੇ ਸਿਲਾਈ ਲਗਾਉਣੀ ਹੈਗੀ। ਆਪਣਾ ਧਾਗਾ ਨਿਕਲ ਗਿਆ ਜੀ ਮਸ਼ੀਨ ਦਾ। ਧਾਗਾ ਪਾਉਣ ਤੋਂ ਬਾਅਦ ਫਿਰ ਆਪਾਂ ਸਿਲਾਈ ਲਾਵਾਂਗੇ। ਇਹ ਵਾਲੇ ਚਾਕ ਜੀ ਆਪਾਂ ਨੂੰ ਜ਼ਰੂਰ ਲੌਕ ਕਰ ਲੈਣੇ ਚਾਹੀਦੇ ਨੇ। ਜੇ ਇਹ ਨਹੀਂ ਕਰਨੇ ਤਾਂ ਆਪਾਂ ਨੂੰ ਕਮੀਜ਼ ਦੇ ਉੱਪਰ ਆਈ ਲੌਕ ਬਣਾ ਲੈਣੇ ਚਾਹੀਦੇ ਨੇ। ਆਈ ਲੌਕ ਦਾ ਇੰਨਾ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਹੁੰਦਾ, ਉਹ ਫਿਰ ਵੀ ਫਟ ਜਾਂਦੇ ਆ। ਐਦਾਂ ਨੀਚੇ ਇਹ ਪੱਟੀ ਲਾ ਕੇ ਜੇ ਆਪਾਂ ਕਮੀਜ਼ 'ਤੇ ਚਾਕ ਲੌਕ ਕਰ ਦਿਆਂਗੇ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ, ਚਾਕ ਛੇਤੀ ਫਟਦੇ ਨਹੀਂ ਹੈਗੇ। ਆਹ ਦੇਖੋ ਜੀ, ਇਸ ਤਰ੍ਹਾਂ ਲੱਗ ਗਿਆ। ਆਹ ਦੇਖੋ ਜੀ, ਆਹ ਕਮੀਜ਼ ਦਾ ਸਿੱਧੀ ਸਾਈਡ ਹੋ ਗਈ। ਆਹ ਦੇਖੋ, ਆਹ ਕਮੀਜ਼ ਦੀ ਇਹਦੇ ਨਾਲ ਕੀ ਹੁੰਦੀ ਹੈ, ਚਾਕਾਂ ਦੀ ਮਜ਼ਬੂਤੀ ਹੋ ਜਾਂਦੀ ਹੈ ਜੀ, ਚਾਕ ਫਟਦੇ ਨਹੀਂ ਹੈਗੇ। ਆਹ ਦੇਖੋ ਜੀ, ਆਹ ਉਲਟਾ ਪਾਸਾ ਹੋ ਗਿਆ। ਐਦਾਂ ਚਾਕਾਂ ਨੂੰ ਫੋਲਡ ਕਰਕੇ ਜੀ ਤਰਪਾਈ ਹੋ ਜਾਣੀ ਹੈਗੀ। ਆਹ ਲਓ ਜੀ, ਹੁਣ ਆਪਾਂ ਬਾਹਾਂ ਰੈਡੀ ਕਰਨੀਆਂ ਨੇ। ਬਾਹਾਂ ਆਪਾਂ ਬਿਲਕੁਲ ਜਿੱਦਾਂ ਅਫਗਾਨੀ ਸਲਵਾਰ ਰੈਡੀ ਕੀਤੀ, ਆਪਾਂ ਅਫਗਾਨੀ ਸਲਵਾਰ ਦੇ ਪੌਂਚਿਆਂ 'ਤੇ ਵਲ ਪਾਉਣੇ ਹੁੰਦੇ ਆਂਗੇ, ਐਸੇ ਤਰ੍ਹਾਂ ਹੀ ਜੀ ਆਪਾਂ ਬਾਹਾਂ ਰੈਡੀ ਕਰਨੀਆਂ ਨੇ। ਬਾਹਾਂ ਦੇ ਮਤਲਬ ਕਿ ਮੂਹਰੀ 'ਤੇ ਵਲ ਪਾ ਕੇ ਇਸ ਤਰ੍ਹਾਂ ਕਫ ਵਾਲੀਆਂ ਬਾਹਾਂ ਰੈਡੀ ਕਰਨੀਆਂ ਨੇ ਆਪਾਂ। ਬਾਹਾਂ ਵੀ ਜੀ ਆਪਾਂ ਅਫਗਾਨੀ ਹੀ ਰੈਡੀ ਕਰਨੀਆਂ ਨੇ, ਇਹ ਕਹਿ ਸਕਦੇ ਆਂਗੇ। ਇਸ ਤਰ੍ਹਾਂ ਜੀ ਆਪਾਂ ਛੋਟੇ ਛੋਟੇ ਵਲ ਪਾ ਲੈਣੇ ਨੇ। ਵਲ ਪਾਉਣ ਟਾਈਮ ਜੀ ਮਤਲਬ ਵਲ ਪਹਿਲਾਂ ਤਾਂ ਮਿਣ ਕੇ ਪਾ ਲਵੇ ਵੀ ਇੰਨਾ ਆਪਣਾ ਬਾਂਹ ਦਾ ਕੱਪੜਾ ਨਹੀਂ, ਜੇ ਕਈ ਵਾਰੀ ਕਫ ਦੇ ਨਾਲੋਂ ਇੱਕ ਅੱਧਾ ਵਲ ਵੱਧ ਜਾਵੇ ਤਾਂ ਆਪਾਂ ਨੂੰ ਕੀ ਕਰ ਲੈਣਾ ਚਾਹੀਦਾ, ਇੱਕ ਅੱਧਾ ਵਲ ਉਧੇੜ ਲਵੇ। ਜੇ ਕੱਪੜਾ ਵੱਧ ਜਾਵੇ ਤਾਂ ਵਲ ਹੋਰ ਪਾ ਲਵੇ, ਜੇ ਘੱਟ ਜਾਵੇ ਤਾਂ ਇੱਕ ਵਲ ਉਧੇੜ ਲੈਣਾ ਚਾਹੀਦਾ ਗਾ। ਆਹ ਦੇਖੋ ਜੀ, ਆਪਣਾ ਕਫ ਪਹਿਲਾਂ ਰੈਡੀ ਕਰਕੇ ਰੱਖਿਆ ਹੋਇਆ। ਕਫ ਦੇ ਵਿੱਚ ਵੈਸੇ ਆਪਾਂ ਨੂੰ ਪੇਪਰ ਪੇਸਟਿੰਗ ਪਾਉਣੀ ਚਾਹੀਦੀ ਹੈਗੀ। ਇਹ ਬੱਚੇ ਦਾ ਸੂਟ ਆ ਵੀ ਬਾਂਹ ਸੌਫਟ ਰਹੇ ਤਾਂ ਕਰਕੇ ਜੀ ਆਪਾਂ ਇਹਦੇ ਵਿੱਚ ਪੇਪਰ ਪੇਸਟਿੰਗ ਜਾਂ ਬੁਕਰਮ ਕੁਛ ਨਹੀਂ ਪਾਇਆ ਹੈਗਾ। ਐਦਾਂ ਹੀ ਜੀ ਮਤਲਬ ਕਿ ਕੱਪੜੇ ਦਾ ਕਫ ਤਿਆਰ ਕਰਕੇ ਪ੍ਰੈਸ ਦੇ ਨਾਲ ਅਟੈਚ ਕਰਨਾ। ਐਦਾਂ ਜੀ ਸਿਲਾਈ ਲਗਾ ਲੈਣੀ ਹੈਗੀ। ਜ਼ਿਆਦਾ ਕਾਹਲੀ ਨਹੀਂ ਕਰਨੀ ਜੀ, ਨੀਚੇ ਜ਼ਰੂਰ ਧਿਆਨ ਰੱਖਣਾ ਕਿ ਵਲ ਮਤਲਬ ਕਿ ਜਿਹੜੀ ਸਾਈਡ 'ਤੇ ਪਏ ਹੋਏ ਨੇ ਉਸੇ ਸਾਈਡ 'ਤੇ ਹੀ ਰਹਿਣ ਜੀ ਸਾਰੇ। ਇਸ ਤਰ੍ਹਾਂ ਜੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਐਕਸਟਰਾ ਧਾਗੇ ਦੀ ਕਰ ਲੈਣੀ ਹੈ ਜੀ ਕਟਿੰਗ।
ਜੇ ਤੁਸੀਂ ਕਟਿੰਗ ਨਹੀਂ ਕਰਨੀ ਤਾਂ ਇਸ ਤਰ੍ਹਾਂ ਜੀ ਕੱਪੜੇ ਨੂੰ ਫੋਲਡ ਕਰਕੇ ਉੱਪਰ ਧਰ ਕੇ ਵਲਾਂ ਦੇ ਸਿਲਾਈ ਲਗਾ ਲਓ। ਇਸ ਤਰ੍ਹਾਂ ਜੀ ਕਫ ਦੇ ਉੱਪਰ, ਵਲਾਂ ਦੇ ਉੱਪਰ ਇੱਦਾਂ ਜਿਹੜਾ ਆਪਣਾ ਕੱਪੜਾ ਪ੍ਰੈਸ ਦੇ ਨਾਲ ਨਾ ਇੱਕ ਅੱਧਾ ਅੱਧਾ ਇੰਚ ਵਿੱਚ ਨੂੰ ਫੋਲਡ ਕਰਕੇ ਪਹਿਲਾਂ ਹੀ ਮਤਲਬ ਕਿ ਕੀਤਾ ਹੋਇਆ, ਇੱਦਾਂ ਕਰਨ ਦੇ ਨਾਲ ਜਿਹੜੀਆਂ ਕਫ ਆ ਇਹ ਬਹੁਤ ਹੀ ਸਫਾਈ ਦੇ ਨਾਲ ਲੱਗ ਜਾਂਦੇ ਨੇ। ਆਹ ਦੇਖੋ ਜੀ, ਆਪਣੀ ਬਾਂਹ ਰੈਡੀ ਹੋ ਗਈ। ਐਸੇ ਤਰ੍ਹਾਂ ਹੀ ਜੀ ਆਪਾਂ ਦੂਜੀ ਬਾਂਹ ਰੈਡੀ ਕਰ ਲੈਣੀ ਹੈਗੀ। ਤੁਹਾਨੂੰ ਜੀ ਮੇਨ ਮੇਨ ਚੀਜ਼ਾਂ ਆਪਾਂ ਸਾਰੀਆਂ ਦਿਖਾਤੀਆਂ ਵੀ ਬਾਹਾਂ ਕਿੱਦਾਂ ਬਣੀਆਂ ਨੇ, ਨੈਕ ਕਿੱਦਾਂ ਰੈਡੀ ਕੀਤਾ ਗਾ, ਸਲਵਾਰ ਦੀ ਸਾਰੀ ਦੀ ਵੀਡੀਓ ਦਿਖਾਤੀ ਆ। ਦੇਖੋ ਜੀ, ਆਪਣਾ ਸੂਟ ਬਣ ਕੇ ਰੈਡੀ ਹੋ ਗਿਆ। ਇਹ ਸਲਵਾਰ ਆ ਜੀ, ਇਹ ਕਮੀਜ਼ ਆ ਜੀ। ਦੇਖੋ, ਬਹੁਤ ਹੀ ਪਿਆਰਾ ਸੋਹਣਾ ਬਣਿਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਤੁਹਾਨੂੰ ਸੂਟ ਦੀ ਲੁੱਕ ਕਿੱਦਾਂ ਦੀ ਲੱਗੀ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, please like, comment and share. Video ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।